ਅਸੀਂ ਸਿੱਧੇ ਰੂਪ ਵਿੱਚ ਲਿਖ ਕੇ ਦਿੱਤਾ ਕਿ ਸੰਗਤ ਔਰ ਵਰਕਰ ਨੇ ਜਿਹੜੇ, ਉਹ ਲੀਡਰਸ਼ਿਪ ਵਿੱਚ ਤਬਦੀਲੀ ਭਾਲਦੇ ਨੇ। ਵਰਕਰ ਆਪਾਂ ਨੂੰ ਦੋਸ਼ੀ ਮੰਨਦੇ ਨੇ ਕਿ ਅਸੀਂ ਡੀਜੀਪੀ ਸੈਣੀ ਵਰਗੇ ਅਫਸਰ ਲਾਏ, ਸਰਸਾ ਸਾਧ ਨੂੰ ਮਾਫੀ ਦਿੱਤੀ, ਪਰ ਕੋਈ ਅਸਰ ਨਹੀਂ। ਰਿਪੋਰਟ ਪੜ੍ਹ ਕੇ ਸੁਣਾਈ ਗਈ ਕਮੇਟੀ 'ਚ, ਕੋਰ ਕਮੇਟੀ 'ਚ, ਕੋਈ ਅਮਲ ਨਹੀਂ। ਅਸੀਂ ਵਰਕਰਾਂ ਦੀਆਂ, ਸੰਗਤ ਦੀਆਂ ਭਾਵਨਾਵਾਂ ਦੀ ਕਦਰ ਨਹੀਂ ਕੀਤੀ। ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਨੂੰ ਮੰਨਣ ਨੂੰ ਤਿਆਰ ਨਹੀਂ, ਤੇ ਫਿਰ ਵੀ ਅਸੀਂ ਕਹਿੰਦੇ ਹਾਂ ਅਸੀਂ ਪੰਥਕ ਹਾਂ। ਕੀ ਅਸੀਂ ਫਿਰ ਵੀ ਪੰਥਕ ਹਾਂ? ਫਿਰ ਇਸ ਕਰਕੇ ਵੀਰੋ, ਅੱਜ ਪੰਥ ਉੱਠਿਆ। ਪੰਥ ਨੂੰ ਉੱਠਣ ਦਾ ਔਰ ਜਾਗਣ ਦੀ ਲੋੜ ਹੈ ਕਿ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਲਈ, ਪੰਥਕ ਜਮਾਤ ਨੂੰ ਦੁਬਾਰਾ ਖੜ੍ਹੀ ਕਰਨ ਲਈ, ਪੰਜਾਬ ਦੇ ਹੱਕਾਂ ਲਈ ਉੱਠੀਏ, ਖੜ੍ਹੇ ਹੋਈਏ ਔਰ ਪੰਜ ਮੈਂਬਰੀ ਕਮੇਟੀ ਦਾ ਸਾਥ ਦਈਏ। ਇਹ ਪੰਜ ਮੈਂਬਰੀ ਕਮੇਟੀ ਕੋਈ ਚੀਜ਼ ਨਹੀਂ ਹੈ। ਇਹ ਵੀਰੋ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਦਾ ਸਵਾਲ ਹੈ।